ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਕੈਂਪ ਲਗਾਉਣ ਸੰਬੰਧੀ ਸਬ ਡਿਵੀਜ਼ਨ ਅਧਿਕਾਰੀਆਂ ਦੀ ਮੀਟਿੰਗ। ਪੰਜਾਬ ਸਰਕਾਰ ਦੀ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਸਬ ਡਿਵੀਜ਼ਨ ਮੋਰਿੰਡਾ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਲੋਕਾਂ ਨੂੰ ਸਹੂਲਤਾਂ ਦਿਵਾਉਣ ਸੰਬੰਧੀ ਕੈਂਪ ਲਗਾਉਣਾ ਸੰਬੰਧੀ ਅਧਿਕਾਰੀਆਂ ਦੀ ਇੱਕ ਮੀਟਿੰਗ ਮਾਰਕੀਟ ਕਮੇਟੀ ਮੋਰਿੰਡਾ ਦੇ ਦਫ਼ਤਰ ਵਿਖੇ ਤਹਿਸੀਲਦਾਰ ਸ਼੍ਰੀ ਪੁਨੀਤ ਬਾਂਸਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਡੀਐਸਪੀ ਮੋਰਿੰਡਾ ਸਰਦਾਰ ਮਨਜੀਤ ਸਿੰਘ ਔਲਖ, ਨਾਇਬ ਤਹਿਸੀਲਦਾਰ ਮੋਰਿੰਡਾ ਅੰਗਦਵੀਰ ਸਿੰਘ ਬਰਾੜ, ਸੀਸੀਡੀਓ, ਬੀਡੀਪੀਓ, ਐਸਐਮਓ ਅਤੇ ਕਾਰਜ ਸਾਧਕ ਅਫਸਰ ਰਜਨੀਸ਼ ਸੂਦ ਆਦਿ ਅਧਿਕਾਰੀ ਸ਼ਾਮਲ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਤਹਿਸੀਲਦਾਰ ਸ਼੍ਰੀ ਪੁਨੀਤ ਬਾਂਸਲ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਕੈਂਪਾਂ ਦੌਰਾਨ ਲੋਕਾਂ ਨੂੰ 44 ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਜਿਸ ਵਿੱਚ ਜਨਮ ਸਰਟੀਫਿਕੇਟ, ਮਾਲ ਵਿਭਾਗ ਨਾਲ ਸੰਬੰਧਿਤ ਰਜਿਸਟਰੀਆਂ, ਫਰਦਾਂ, ਨਿਸ਼ਾਨਦੇਹੀ, ਇੰਤਕਾਲ, ਕਬਜ਼ਿਆਂ ਦੀ ਸਮੱਸਿਆ ਤੋਂ ਇਲਾਵਾ ਕਿਸੇ ਵੀ ਵਿਭਾਗ ਦੀ ਕਿਸੇ ਤਰ੍ਹਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਮੌਕੇ ਤੇ ਹੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜਿਹੜੇ ਕੰਮਾਂ ਲਈ ਕੋਈ ਸਮਾਂ ਫਰੇਮ ਹੋਵੇਗਾ, ਉਹ ਨਿਸ਼ਚਿਤ ਸਮੇਂ ਵਿੱਚ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਇਸ ਸੰਬੰਧੀ ਸਰਕਾਰ ਵੱਲੋਂ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਸੰਬੰਧਿਤ ਪਿੰਡਾਂ, ਸ਼ਹਿਰਾਂ ਵਿੱਚ ਮੁਨਾਦੀ ਵੀ ਕਰਾਈ ਜਾਵੇਗੀ। ਉਹਨਾਂ ਕਿਹਾ ਕਿ ਇਹ ਇੱਕ ਬਹੁਤ ਹੀ ਸੁਨਹਿਰੀ ਮੌਕਾ ਹੈ ਅਤੇ ਸਰਕਾਰ ਵੱਲੋਂ ਲੋਕਾਂ ਦੇ ਹਰ ਤਰ੍ਹਾਂ ਦੇ ਕੰਮ ਮੁਕੰਮਲ ਕੀਤੇ ਜਾਣ ਦੀਆਂ ਹਦਾਇਤਾਂ ਹਨ, ਜਿਸ ਦਾ ਲੋਕਾਂ ਨੂੰ ਇਹਨਾਂ ਕੈਂਪਾਂ ਵਿੱਚ ਸ਼ਾਮਲ ਹੋ ਕੇ ਲਾਭ ਉਠਾਉਣਾ ਚਾਹੀਦਾ ਹੈ।
ਸਰ, ਅੱਜ ਜਿਹੜੀ ਆ ਮੀਟਿੰਗ ਕਰ ਰਹੇ ਹਾਂ ਅੱਜ, ਜਿਹੜੇ ਸਰਕਾਰ ਆਪਕੇ ਦੁਆਰ, ਇਦਾਂ ਕੁਝ ਤਾਂ ਇਹਦੀ ਜਾਣਕਾਰੀ ਦਿਓ।
ਇਹ ਜਿਵੇਂ ਕਿ ਸੀਐਮ ਸਾਹਿਬ ਦੀ ਹਦਾਇਤ ਹੈ, ਪੰਜਾਬ ਸਰਕਾਰ ਦੀ ਜੋ ਵੀ ਸਕੀਮ ਆਈ ਹੈ ਸਰਕਾਰ ਆਪਕੇ ਦੁਆਰ 'ਚ, ਇਹਦੇ 'ਚ ਅਸੀਂ 6 ਤਰੀਕ ਤੋਂ ਲੈ ਕੇ ਇੱਕ ਮਹੀਨੇ 'ਚ ਸਾਰੇ ਸਬ ਡਿਵੀਜ਼ਨ ਮੋਰਿੰਡਾ ਦੇ ਪਿੰਡ ਕਵਰ ਕਰ ਰਹੇ ਹਾਂ। ਉਹਦੇ 'ਚ ਕੀ ਅਸੀਂ ਸ਼ਡਿਊਲ ਬਣਾਇਆ ਹੋਇਆ ਹੈ ਵੀ ਇੱਕ ਦਿਨ 'ਚ ਅਸੀਂ ਤਿੰਨ ਪਿੰਡ ਤੇ ਸ਼ਹਿਰ ਦੇ ਦੋ ਜਾਂ ਤਿੰਨ ਵਾਰਡ ਸਬ ਡਿਵੀਜ਼ਨ ਮੋਰਿੰਡਾ ਦੇ ਅਸੀਂ ਕਵਰ ਕਰ ਰਹੇ ਹਾਂ। ਉਹਦੇ 'ਚ ਕੀ ਹੈ, ਅਸੀਂ ਸ਼ਡਿਊਲ ਰੱਖਿਆ ਹੋਇਆ 9:30 ਤੋਂ 12:30 ਸਵੇਰੇ ਤੇ 1:30 ਤੋਂ 4:30। ਇਹਦੇ 'ਚ ਅਸੀਂ ਸਾਰੇ ਸੰਬੰਧਿਤ ਮਹਿਕਮੇ ਜੋ ਸਬ ਡਿਵੀਜ਼ਨ ਮੋਰਿੰਡਾ ਨਾਲ ਹੈ, ਉਹਦੇ 'ਚ ਅਸੀਂ ਸਭ ਦੀ ਮੀਟਿੰਗ ਲੈ ਰਹੇ ਹਾਂ। ਉਹਦੇ 'ਚ ਪਬਲਿਕ ਨੂੰ ਐਡਵਾਂਸ ਅਸੀਂ ਪੰਫਲੇਟ ਵੰਡ ਕੇ ਤੇ ਗੁਰਦੁਆਰਾ ਸਾਹਿਬਾਨਾਂ 'ਚ ਅਸੀਂ ਮੁਸਲਿਮ ਮੁਨਾਦੀ ਕਰਾ ਕੇ ਉਹਨਾਂ ਨੂੰ ਜਾਣੂ ਕਰਾ ਰਹੇ ਹਾਂ ਕਿ ਕਿਹੜੇ ਤਰੀਕ ਨੂੰ ਕਿਹੜੇ ਪਿੰਡ ਵਿੱਚ ਕੀ ਕੈਂਪ ਲੱਗਣਾ, ਤਾਂ ਕਿ ਪਬਲਿਕ ਇਸ ਲਈ ਅਵੇਅਰ ਹੋ ਜੇ। ਕਿਸੇ ਦਾ ਕੋਈ ਬਜ਼ੁਰਗ ਹੈ, ਕੋਈ ਨਹੀਂ ਆ ਸਕਦਾ ਜਾਂ ਕਿਸੇ ਨੂੰ ਨਹੀਂ ਇਨਸਾਫ ਮਿਲਿਆ ਕਿਸੇ ਵੀ ਮਹਿਕਮੇ ਵੱਲੋਂ, ਤਾਂ ਉਸ ਕੈਂਪ ਵਿੱਚ ਉਹ ਆਪਣੀ ਅਰਜ਼ੀ ਦੇ ਸਕਦਾ ਹੈ।
ਇਹ ਸੁਵਿਧਾਵਾਂ ਜਿਹੜੀਆਂ ਹੈਗੀਆਂ, 44 ਤਰ੍ਹਾਂ ਦੀਆਂ ਸੁਵਿਧਾਵਾਂ ਅਸੀਂ ਉੱਥੇ ਦੇਵਾਂਗੇ। ਆਹ ਉਹਦਾ ਪੈਂਫਲੇਟ ਆਇਆ ਸਾਡੇ ਕੋਲੇ। ਇਸ ਤੋਂ ਇਲਾਵਾ ਵੀ ਜੇ ਕਿਸੇ ਨੂੰ ਕਿਸੇ ਵੀ ਡਿਪਾਰਟਮੈਂਟ ਦੀ ਕੋਈ ਵੀ ਸ਼ਿਕਾਇਤ ਹੈ, ਗਰਜ ਹੈ, ਕੋਈ ਕੰਮ ਹੈ, ਉਹ ਅਸੀਂ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਉਹਦਾ ਕੋਈ ਟਾਈਮ ਫਰੇਮ ਹੋਊਗਾ, ਟਾਈਮ ਫਰੇਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪਬਲਿਕ ਨੂੰ ਇਸ ਦਾ ਪੂਰਾ ਲਾਭ ਪਹੁੰਚਾਉਣ ਦੀ ਕੋਸ਼ਿਸ਼।
ਕਿਹੜੀਆਂ ਕਿਹੜੀਆਂ ਸੁਵਿਧਾਵਾਂ, ਕੁਝ ਜਾਣਕਾਰੀ ਥੋੜ੍ਹੀ ਜਿਹੜੀਆਂ ਮੁੱਢਲੀਆਂ ਜਾਣਕਾਰੀ?
ਜਿਸ ਤਰ੍ਹਾਂ ਕਿਸੇ ਦਾ ਜਨਮ ਸਰਟੀਫਿਕੇਟ ਹੈ, ਆਮਦਨ ਸਰਟੀਫਿਕੇਟ ਹੈ, ਬੁਢਾਪਾ ਪੈਨਸ਼ਨ ਦੀ ਸਕੀਮ ਹੈ, ਕੋਈ ਮਾਲ ਵਿਭਾਗ ਦੇ ਇੰਤਕਾਲ ਨਹੀਂ ਹੋ ਰਿਹਾ, ਕਿਸੇ ਦੀ ਕੋਈ ਰਜਿਸਟਰੀ ਪਈ ਹੈ, ਕਿਸੇ ਦੇ ਕਬਜ਼ੇ ਦੀ ਪ੍ਰੋਬਲਮ ਹੈ, ਕੋਈ ਨਿਸ਼ਾਨਦੇਹੀ ਹੈ, ਕੋਈ ਪੇਂਡੂ ਇਲਾਕਾ ਸਰਟੀਫਿਕੇਟ ਚਾਹੀਦਾ ਹੈ, ਕੋਈ ਪੁਲਿਸ ਕਲੀਅਰੈਂਸ ਸਰਟੀਫਿਕੇਟ ਚਾਹੀਦਾ ਹੈ। ਡੀਐਸਪੀ ਸਾਹਿਬ ਸਾਡੇ ਨਾਲ ਨੇ। ਡੀਐਸਪੀ ਸਾਹਿਬ ਤਾਂ ਅਸੀਂ ਪਹਿਲਾਂ ਵੀ ਕੰਮ ਕੀਤਾ ਹੈ, ਮਤਲਬ ਬੜੇ ਕੋਆਪਰੇਟਿਵ ਨੇ ਤੇ ਇਹਨਾਂ ਦੇ ਸਾਰੇ ਐਸਐਚਓ ਸਾਹਿਬਾਨ ਬੈਠੇ ਹੈ, ਐਸਐਮਓ ਸਾਹਿਬ ਬੈਠੇ ਹੈ, ਸੀਡੀਪੀਓ ਸਾਹਿਬਾਨ ਨੇ, ਪੰਚਾਇਤ ਸੈਕਟਰੀ ਸਾਹਿਬਾਨ ਨੇ। ਇਹਨਾਂ ਨਾਲ ਸੰਬੰਧਿਤ ਕੋਈ ਵੀ ਕਿਸੇ ਨੂੰ ਫਰਦ ਨਹੀਂ ਮਿਲ ਰਹੀ, ਕੋਈ ਫਰਦ 'ਚ ਪ੍ਰੋਬਲਮ ਆ ਰਹੀ ਹੈ, ਕਿਸੇ ਦਾ ਨਾਮ ਗਲਤ ਹੈ, ਕੋਈ ਮੈਰਿਜ ਸਰਟੀਫਿਕੇਟ ਹੈ, ਕੋਈ ਮੌਰਗੇਜ ਐਂਟਰੀ ਹੈ, ਪਛੜੀ ਜਾਤੀ ਸਰਟੀਫਿਕੇਟ ਹੈ, ਕਿਸੇ ਵੀ ਕਿਸਮ ਦੀ ਕੋਈ ਵੀ ਕਿਸੇ ਵੀ ਸਿਟੀਜ਼ਨ ਦਾ ਕੋਈ ਵੀ ਕੰਮ ਹੈ, ਚਾਹੇ ਉਹ ਕਿਸੇ ਮਹਿਕਮੇ ਨਾਲ ਨਾ ਵੀ ਸੰਬੰਧਿਤ ਹੋਇਆ, ਅਸੀਂ ਉਹ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਅਲੱਗ-ਅਲੱਗ ਡੇਟਸ ਹੋਣਗੀਆਂ ਪਿੰਡਾਂ ਦੇ ਵਿੱਚ ਕੈਂਪ?
ਹਾਂਜੀ, ਅਸੀਂ ਸ਼ਡਿਊਲ ਜਾਰੀ ਕੀਤਾ। ਆਹ ਸਾਡਾ ਸ਼ਡਿਊਲ ਹੈ। 6 ਤਰੀਕ ਤੋਂ ਲੈ ਕੇ ਅਸੀਂ ਸਾਰੇ ਪਿੰਡ ਕਵਰ ਕਰ ਰਹੇ ਹਾਂ, ਸਾਰੇ ਵਾਰਡ ਕਵਰ ਕਰ ਰਹੇ ਹਾਂ। ਉਸ 'ਚ ਇਕੱਲੇ ਇਕੱਲੇ ਬੰਦੇ ਦੀ ਡਿਊਟੀ ਲਾਈ ਹੈ। ਪਹਿਲਾ ਜਿਹੜਾ ਜਿਸ ਤਰ੍ਹਾਂ ਹੁਣ ਤੁਸੀਂ ਬਡਾਲੀ ਪਿੰਡ ਹੈ, ਉਸ 'ਚ ਮੈਂ ਖੁਦ ਦੇਖ ਰਿਹਾ ਬਤੌਰ ਤਹਿਸੀਲਦਾਰ ਮੋਰਿੰਡਾ। ਟੋਲਰ ਮਾਜਰਾ ਬੀਡੀਪੀਓ ਸਾਹਿਬ ਦੇਖ ਰਹੇ ਨੇ, ਦੁਮਣਾ ਨਾਇਬ ਤਹਿਸੀਲਦਾਰ ਸਾਡੇ ਬੈਠੇ ਨੇ, ਇਹ ਦੇਖ ਰਹੇ ਨੇ। ਚੌਥਾ ਜਿਹੜਾ ਵਾਰਡ ਨੇ ਉਹ ਈਓ ਸਾਹਿਬ ਦੇਖਣਗੇ, ਉਹ ਸਾਰਾ ਮੋਨੀਟਰ ਆਪ ਕਰਨਗੇ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ ਜੀ।